ਇਸ ਸਮੇਂ ਵੱਡੀ ਖਬਰ ਆ ਰਹੀ ਹੈ ਪਟਿਆਲਾ ਸ਼ਹਿਰ ਤੋਂ, ਜਿੱਥੇ ਪੋਲੋ ਗਰਾਊਂਡ ਦੇ ਸਾਹਮਣੇ ਸਥਿਤ ਕੋਹਲੀ ਢਾਬੇ ਦੇ ਬਾਹਰ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਨੌਜਵਾਨ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦੀ ਪਹਿਚਾਣ ਸੰਤੋਸ਼ ਯਾਦਵ ਵਜੋਂ ਹੋਈ ਹੈ, ਜੋ ਪਿਛਲੇ ਕਾਫੀ ਸਮੇਂ ਤੋਂ ਕੋਹਲੀ ਢਾਬੇ ਤੇ ਕੰਮ ਕਰ ਰਿਹਾ ਸੀ। ਪ੍ਰਤੱਖਦਰਸ਼ੀਆਂ ਦੇ ਮੁਤਾਬਕ ਕਿਸੇ ਅਣਪਛਾਤੇ ਵਿਅਕਤੀ ਨੇ ਸੰਤੋਸ਼ ਤੇ ਅਚਾਨਕ ਹਮਲਾ ਕਰ ਦਿੱਤਾ ਅਤੇ ਚਾਕੂ ਨਾਲ ਵਾਰ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਦੱਸਿਆ ਕਿ ਹੱਤਿਆ ਦੇ ਪਿੱਛੇ ਦਾ ਕਾਰਨ ਹਾਲੇ ਤੱਕ ਸਾਫ਼ ਨਹੀਂ ਹੋ ਸਕਿਆ। ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਦੋਸ਼ੀ ਦੀ ਪਹਿਚਾਣ ਕੀਤੀ ਜਾ ਸਕੇ। ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਜਾਰੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦੀ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰੇ ਕੋਲ ਜੀ 9, 9:30 ਵਜੇ ਦੇ ਫੋਨ ਆਇਆ ਕੋਹਲੀ ਸਾਹਿਬ ਦੇ ਬੇਟੇ ਦਾ। ਕਹਿੰਦੇ ਅਮਰ ਹਸਪੀਟਲ ਆ ਜਾਓ, ਯਾਦ ਹੋਇਆ ਉੱਥੇ ਕੋਈ ਗੱਲ ਹੋ ਗਈ ਹੈ। ਮੈਂ ਕਿਹਾ ਦੱਸੋ ਤਾਂ ਕੀ ਗੱਲ ਹੋਈ? ਉਹਨਾਂ ਨੇ ਦੱਸਿਆ ਨਹੀਂ ਕੁਛ। ਕਹਿੰਦੇ ਆ ਜਾਓ ਘਰਦਿਆਂ ਨੂੰ ਲੈ ਕੇ, ਪਾਪਾ ਨੂੰ ਲਿਆਓ ਤੇ ਬ੍ਰਦਰ ਨੂੰ ਲਿਆਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਜਾਂਦੇ ਹਾਂ। ਉਸ ਤੋਂ 10-15 ਮਿੰਟ ਬਾਅਦ ਫਿਰ ਫੋਨ ਆਇਆ, ਕਹਿੰਦੇ ਆ ਰਹੇ ਹੋ? ਮੈਂ ਕਿਹਾ ਹਾਂਜੀ ਆ ਗਏ ਬਸ। ਬਸ ਇੰਨੀ ਗੱਲ ਹੋਈ ਹੈ। ਉਸ ਤੋਂ ਬਾਅਦ ਕਹਿੰਦੇ ਆ ਕੇ ਜੋ ਉਰੇ ਦੱਸਾਂਗੇ।
ਉਮਰ ਕਿੰਨੀ ਹੈ?
ਜਦੋਂ ਤੁਸੀਂ ਉਹਨਾਂ ਨੇ ਕੀ ਦੱਸਿਆ ਜੀ?
ਹਾਂਜੀ।
ਉਰੇ ਆਉਣ ਤੋਂ ਬਾਅਦ ਉਹਨਾਂ ਨੇ ਕੀ ਦੱਸਿਆ ਜੀ?
ਉਹ ਤਾਂ ਮਿਲੇ ਨਹੀਂ, ਦੂਜੇ ਮੁੰਡੇ ਮਿਲੇ ਸੀਗੇ ਜੀ। ਉਹ ਕਹਿੰਦੇ ਕੋਹਲੀ ਸਾਹਿਬ ਆ ਰਹੇ ਨੇ, ਕਹਿੰਦੇ 10-15 ਮਿੰਟ ਰੁਕ ਜਾਓ ਜੀ।
ਉਮਰ ਕਿੰਨੀ ਹੈ ਮੁੰਡੇ ਦੀ?
ਉਮਰ ਸੀਗੀ ਘੱਟੋ 30, 30-32 ਕੁ ਸਾਲ ਦਾ ਸੀਗਾ ਜੀ।
ਉੱਥੇ ਕੰਮ ਕਰਦਾ ਸੀ?
ਕੰਮ ਕਰਦਾ ਸੀ ਬਹੁਤ ਟਾਈਮ ਤੋਂ, ਬਹੁਤ ਪੁਰਾਣਾ ਲੱਗਿਆ ਸੀ। ਕਈ ਸਾਲ ਹੋ ਗਏ ਨਾ, 5-6 ਸਾਲ ਤੋਂ ਹੋ ਗਏ।
ਕਿਸੇ ਨਾਲ ਕੋਈ ਰੰਜਿਸ਼ਬਾਜੀ ਜਾਂ
ਰੰਜਿਸ਼ਬਾਜੀ ਦਾ ਕੁਝ ਨਹੀਂ ਦੱਸੀ ਜੀ ਉਹਨਾਂ ਨੇ। ਇੰਨੀ ਗੱਲ ਦੱਸੀ ਹੈ, ਕਹਿੰਦੇ ਤਿੰਨ ਚਾਰ ਮੁੰਡੇ ਆਏ ਸੀਗੇ, ਉਹਨਾਂ ਨੇ ਛੁਰਾ ਮਾਰਤੇ।
ਕੋਈ ਕੀ ਖਾਣ ਪਿੱਛੇ ਲੜਾਈ ਹੋਈ ਹੈ?
ਕਹਿੰਦੇ ਲੜਾਈ ਹੋਈ ਸੀ, ਇਹ ਪਿੱਛੋਂ ਰੋਕਣ ਗਿਆ, ਪਤਾ ਨਹੀਂ ਕੀ ਗੱਲ ਹੋਈ, ਤਾਂ ਐਵੇਂ ਕਹਿੰਦੇ ਨੇ, ਕਹਿੰਦੇ ਉਹਨਾਂ ਨੇ ਤਾਂ ਛੁਰਾ ਮਾਰਤੇ ਕੱਢ ਕੇ।
ਕਿੰਨੇ ਕੁ ਛੁਰੇ ਮਾਰੇ ਨੇ?
ਇਹ ਸਭ ਨਹੀਂ ਦੱਸਿਆ ਜੀ ਕੁਝ ਵੀ ਪ੍ਰੋਪਰ।
ਠੀਕ ਹੈ ਜੀ।
ਤੁਹਾਡਾ ਬ੍ਰਦਰ, ਤੁਹਾਡਾ ਕੀ ਲੱਗਦਾ ਜੀ?
ਵੱਡਾ ਬ੍ਰਦਰ ਹੈ ਜੀ ਮੇਰਾ ਜੀ।
कुछ मेरे से कोई किसी से बात नहीं, कोहली साहब को पता होना जो कुछ है। मैं तो अभी आया हूँ।
नहीं, मामला क्या हुआ है?
आपको क्या
मामला उसके यहाँ काम करता था जी ढाबे वहाँ साई मार्केट ढाबा है।
कहाँ पर काम करता था? कौन सा ढाबा?
कोहली ढाबे में।
कोहली ढाबे में।
लड़के की उम्र कितनी है तो नाम क्या है?
उम्र जी संतोष नाम है उसका। उम्र वो आधार में देख के पता लगे उम्र मेरे।
फिर भी?
मैटर क्या, बातचीत क्या, किस बात पर लड़ाई हुई है?
अभी नहीं पता मेरे को कुछ, तो वो कोहली साहब बताएंगे, मेरे को कुछ नहीं पता।
आपके लड़के के साथ?
वो वही अब तो वो बताएंगे भाई, मौके बहुत है, मैं तो अभी आ रहा हूँ घर से जी।
नहीं, अभी लड़के की मौत हो गई?
हो गई जी मौत, मारे हुए।
कितने इंसिडेंट हुआ है, कितने बजे की बात है वारदात को?
ये अभी मैं मेरे को अभी आएगा आधा घंटा बाद मेरे को खबर की मेरे घर।
क्या किस चीज से मारा है, आपको पता लगा?
चाकू से मारा तो छुरा से मारा है सब।
आपको किसका फोन आया था?
वही उसका कोहली के मुंडा ने किया था।
हाँ, क्या उन्होंने आपको क्या
वो कहा कि यहाँ आ जाओ फटाफट, क्या कहते हैं अमर में।
अच्छा।
हाँ, बहुत सीधा हम यहीं आए।
जब आप यहाँ पर आए तो आपका बेटे
अब वहाँ अंदर जाने नहीं दिया, बाहर बैठाए रहे के बाद में पता लगा कि वो पूरा हो गया।
अंदर क्यों नहीं जाने दिया?
नहीं जाने दिया अंदर जी।
हॉस्पिटल वाले क्या बोल रहे हैं आपको?
वो अब अंदर जाने नहीं दिया, बोले क्या कहते हैं कि बाद में आना।
कहाँ आप रहते, कहाँ हो?
वो रसूलपुर सैदा भारत नगर।
और वो लड़का कहाँ रहता था?
वो भी वहीं रहता था।
वहाँ काम करता था कोहली ढाबे में?
हाँ, हाँ, कोहली ढाबे पे काम कर तो कई साल से करता था, 3-4 साल, 5 साल।
कितने साल तो काम कर रहा है? उम्र कितनी थी इसकी?
उम्र अभी मेरे ख्याल में 25-26 साल की होनी।
नहीं, कारण क्या हुआ छुरे मारने का कारण क्या?
अब ये तो जी हम तो उनको पता हो ना जी,
आपको तो कुछ तो जानकारी दी होगी।
कुछ नहीं पता मेरे।
ਹਾਂਜੀ ਸਰ, ਇੱਕ ਮਾਮਲਾ ਕੀ ਹੈ ਜਿਹੜਾ ਮੁੰਡਾ ਮੌਤ ਹੋ ਗਈ ਮੁੰਡੇ ਦੀ, ਇਹ ਹੋਟਲ ਵਿੱਚ ਕੰਮ ਕਰਦਾ ਸੀ, ਮਾਮਲਾ ਕੀ ਹੈ?
ਸਾਨੂੰ ਕੋਈ 9, 9:15 ਵਜੇ ਇਤਲਾਹ ਮਿਲੀ ਸੀ ਕਿ ਕਿਸੇ ਦੇ ਚਾਕੂ ਮਾਰਿਆ ਉਹਨਾਂ ਦੇ ਵਰਕਰ ਦੇ, ਤੇ ਅਸੀਂ ਮੌਕੇ ਤੇ ਉੱਥੇ ਪੁੱਜੇ ਸੀ ਤੇ ਉਹ ਪਹਿਲਾਂ ਹੀ ਆਪਣਾ ਹਸਪਤਾਲ ਲਿਆ ਸੀ ਉਹਨੂੰ। ਸੰਤੋਸ਼ ਯਾਦਵ ਨਾਂ ਦਾ ਵਿਅਕਤੀ ਹੈ, ਉਮਰ ਦੀ 40 ਕੁ ਸਾਲ ਹੈ, ਉਹਦੇ ਚਾਕੂ ਵੱਜੇ ਸੀਗੇ ਤੇ ਉੱਥੇ ਆਪਣਾ ਹਸਪਤਾਲ ਚ ਉਹਨੂੰ ਭੇਜਿਆ ਗਿਆ, ਉਹਦੀ ਇੱਥੇ ਮੌਤ ਹੋ ਗਈ ਹੈ।
ਸਰ, ਤੁਸੀਂ ਵੀ ਇਨਵੈਸਟੀਗੇਟ ਕਰਦੇ ਕਾਰਨ, ਮਾਮਲਾ ਕੀ ਸੀ ਇਹ?
ਇਹ ਕੋਈ ਪੈਸਿਆਂ ਦੇ ਲੈਣ ਦੇਣ ਪਿੱਛੇ ਬਿੱਲ, ਰੋਟੀ ਖਾਣ ਆਏ ਸੀ ਉਹ ਤੇ ਉਹ ਪੈਸਿਆਂ ਦੇ ਪਿੱਛੇ ਹੋਇਆ।
ਕਾਰਨ ਕੀ ਸੀ ਇਹਨੂੰ?
ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੂਰੀ ਤਫਤੀਸ਼ ਕਰ ਰਹੇ ਹਾਂ।
ਕੋਈ ਫੁਟੇਜ ਆਏਗੀ ਸਰ ਸਾਹਮਣੇ?
ਫੁਟੇਜ ਚੈੱਕ ਕਰ ਰਹੇ ਹਾਂ, ਫੁਟੇਜ ਆਏਗੀ, ਫੁਟੇਜ ਆਈ ਹੈ, ਉਹ ਚੈੱਕ ਕਰ ਰਹੇ ਸਾਰੇ।
ਕੀ ਲੱਗਦਾ ਸਰ, ਕੋਹਲੀ ਢਾਬੇ 'ਚ ਨਾ ਪਹਿਲਾਂ ਵੀ ਇੱਕ ਇਨਸੀਡੈਂਟ ਹੋਈ ਸੀ, ਫਾਇਰਿੰਗ ਲੱਗੀ ਸੀ, ਹੁਣ ਮੌਤ ਹੋ ਗਈ ਬੰਦੇ ਦੀ।
ਅਸੀਂ ਪੂਰੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਬਿਆਨ ਲੈ ਕੇ ਪੂਰੀ ਉਹ ਜਿਹੜਾ ਬਣਦੀ ਕਾਰਵਾਈ ਪੂਰੀ ਕਰਨ ਦਾ ਪਰਚਾ ਦਰਜ ਕਰਾਂਗੇ ਤੇ ਪੂਰੀ ਤਫਤੀਸ਼ ਕਰਨ ਤੇ ਲਿਆਵਾਂਗੇ।
ਕਿੱਦਾਂ ਦੀ ਕਾਰਵਾਈ ਕਰੋਗੇ ਹੁਣ ਸਰ?
ਉਹਦੀ ਮੌਤ ਹੋ ਗਈ ਹੈ, ਮਰਡਰ ਦਾ ਕੇਸ ਹੋਏਗਾ ਤੇ ਉਹਦਾ FIR ਦਰਜ ਕਰਕੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਵੇਂ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕਿਉਂਕਿ ਜਿੱਦਾਂ ਜਿੱਦਾਂ ਕਿਹਾ ਜਾ ਰਿਹਾ ਕਿ
ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.